Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਜਵਾਈ ਦੇ ਵੱਲੋਂ ਕੀਤਾ ਗਿਆ ਗੋਲੀਆਂ ਮਾਰ ਕੇ ਆਪ ਕੇ ਆਪਣੀ ਹੀ ਸੱਸ ਦਾ ਕਤਲ। ਘਟਨਾ ਦੀ ਸੂਚਨਾ ਮਿਲਣ ਤੇ ਮੌਕੇ ਤੇ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਉਣ ਦੇ ਲਈ ਸਿਵਲ ਹਸਪਤਾਲ ਵਿਖੇ ਕਰਵਾਇਆ ਦਾਖਲ। ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਨੇੜਲੇ ਪਿੰਡ ਬਾਕੀਪੁਰ ਤੋਂ ਸਾਹਮਣੇ ਆਇਆ, ਜਿੱਥੇ ਕਿ ਬੀਤੀ ਦੇਰ ਰਾਤ ਨੂੰ ਜਵਾਈ ਨਿਸ਼ਾਨ ਸਿੰਘ ਵਾਸੀ ਵਜੀਦਪੁਰ ਨੇ ਆਪਣੀ ਹੀ ਸੱਸ ਵਿਧਵਾ ਜਗੀਰ ਕੌਰ ਨੂੰ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਜਵਾਈ ਮੌਕੇ ਤੋਂ ਫਰਾਰ ਹੋਣ ਦੇ ਵਿੱਚ ਸਫਲ ਹੋ ਗਿਆ। ਦੂਜੇ ਪਾਸੇ ਘਟਨਾ ਦੀ ਸੂਚਨਾ ਮਿਲਣ ਤੇ ਤਰਨਤਾਰਨ ਦੇ ਥਾਣਾ ਸਦਰ ਪੁਲਿਸ ਡਿਊਟੀ ਅਫਸਰ ਸਮੇਤ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਤੁਰੰਤ ਹੀ ਪੋਸਟਮਾਰਟਮ ਕਰਵਾਉਣ ਦੇ ਲਈ ਤਰਨਤਾਰਨ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਅਤੇ ਘਰ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਪਰ ਜਵਾਈ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਬਾਕੀ ਮੈਡੀਕਲ ਰਿਪੋਰਟ ਆਉਣ ਤੇ ਧਾਰਾ ਵਿੱਚ ਵਾਧਾ ਕੀਤਾ ਜਾਵੇਗਾ। ਇਸ ਮੌਕੇ ਰਿਸ਼ਤੇਦਾਰ ਚਰਨਜੀਤ ਸਿੰਘ ਬਾਠ, ਸਾਬਕਾ ਸਰਪੰਚ ਨੇ ਦੱਸਿਆ ਕਿ ਅੱਜ ਤੋਂ ਸਾਡੀ ਭੂਆ ਵਿਧਵਾ ਜਗੀਰ ਕੌਰ ਨੇ ਦਸ ਕੁ ਸਾਲ ਪਹਿਲਾਂ ਆਪਣੀ ਲੜਕੀ ਦਾ ਵਿਆਹ ਨਿਸ਼ਾਨ ਸਿੰਘ ਨਾਲ ਕੀਤਾ ਸੀ, ਜਿਸ ਦੇ ਕੁਝ ਕੁ ਸਮੇਂ ਬਾਅਦ ਸਾਡੀ ਲੜਕੀ ਕਵਲਜੀਤ ਕੌਰ ਨੂੰ ਉਹ ਤੰਗ ਪਰੇਸ਼ਾਨ ਕਰਨ ਲੱਗ ਪਿਆ ਅਤੇ ਪੈਸਿਆਂ ਦੀ ਮੰਗ ਕਰਦਾ ਸੀ, ਜਿੱਥੇ ਕਿ ਸਾਡੇ ਵੱਲੋਂ ਉਸ ਨੂੰ ਪੰਜ ਲੱਖ ਰੁਪਏ ਹੋਰ ਦਿੱਤੇ ਗਏ, ਪਰ ਕੁਝ ਕੁ ਦਿਨ ਬਾਅਦ ਉਹ ਸਾਡੀ ਲੜਕੀ ਕਵਲਜੀਤ ਕੌਰ ਨੂੰ ਕੁੱਟ ਕੇ ਪੇਕਿਆਂ ਘਰ ਛੱਡ ਗਿਆ ਤੇ ਹੋਰ ਪੈਸਿਆਂ ਦੀ ਮੰਗ ਕਰਨ ਲੱਗ ਪਿਆ, ਜਿੱਥੇ ਕਿ ਸਾਡੇ ਵੱਲੋਂ ਉਸ ਨੂੰ ਪੈਸੇ ਨਾ ਦਿੱਤੇ ਗਏ ਤਾਂ ਦੇਰ ਰਾਤ ਨੂੰ ਜਵਾਈ ਨੇ ਆਪਣੀ ਸੱਸ ਦਾ ਸਿੱਧੀਆਂ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਹੈ ਅਤੇ ਉਹ ਫਰਾਰ ਹੋਣ ਦੇ ਵਿੱਚ ਸਫਲ ਹੋ ਗਿਆ ਹੈ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਨਿਸ਼ਾਨ ਸਿੰਘ ਖਿਲਾਫ ਸਖਤ ਕਾਰਵਾਈ ਕਰ ਉਸ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਦੂਜੇ ਪਾਸੇ ਪੁਲਿਸ ਕੈਮਰੇ ਅੱਗੇ ਕੋਈ ਵੀ ਜਾਣਕਾਰੀ ਦੇਣ ਦੇ ਲਈ ਤਿਆਰ ਨਹੀਂ ਹੈ।
ਮੇਰਾ ਨਾਮ ਚਰਨਜੀਤ ਸਿੰਘ ਵਾ ਜੀ, ਬਾਠ ਪਿੰਡ ਹੈ ਜੀ ਮੇਰਾ। ਮੇਰੇ ਭੂਆ ਜੀ ਦਾ, ਭੂਆ ਜੀ ਵਿਆਹੀ ਹੋਈ ਸੀ ਬਾਕੀਪੁਰ ਪਿੰਡ, ਉਹਨਾਂ ਦੀ ਨੂੰਹ ਜਗੀਰ ਕੌਰ, ਜਿਹਦਾ ਕੱਲ੍ਹ ਕਤਲ ਹੋਇਆ ਜੀ। ਉਹਨਾਂ ਦੇ ਜਵਾਈ ਨਿਸ਼ਾਨ ਸਿੰਘ ਪਿੰਡ ਫਰੀਦ ਅ, ਵਜੀਦਪੁਰ ਜ਼ਿਲ੍ਹਾ ਫਰੀਦਪੁਰ ਜ਼ਿਲ੍ਹਾ ਫਿਰੋਜ਼ਪੁਰ ਤੋਂ ਉਹਨੇ ਕਤਲ ਕੀਤਾ ਜੀ। ਜਿਹੜਾ ਲਗਾਤਾਰ ਆ ਇਹਨਾਂ ਦੇ ਕੋਲੋਂ ਪਹਿਲੋਂ ਪੈਸਿਆਂ ਦੀ ਮੰਗ ਕਰਦਾ ਸੀ ਕਵਲਜੀਤ ਦੇ ਕੋਲੋਂ, ਉਹ ਆਪਣੀ ਸੱਸ ਮਾਂ ਨੂੰ ਕਹਿੰਦੀ ਸੀ ਤਿੰਨ ਲੱਖ ਰੁਪਈਆ ਜਿਹੜਾ ਇਹਨਾਂ ਨੇ ਪਹਿਲੋਂ ਦਿੱਤਾ ਸੀਗਾ, ਪਰ ਅ, ਉਹ ਪੈਸੇ ਵਾਪਸ ਮੋੜਨ ਦੀ ਬਜਾਏ ਇਹਨਾਂ ਦੇ ਕੋਲੋਂ ਹੋਰ ਪੰਜ ਲੱਖ ਰੁਪਈਏ ਦੀ ਮੰਗ ਕਰਦਾ ਸੀ। ਗੀ ਗਰੀਬ ਪਰਿਵਾਰ ਹੀ ਪੈਸੇ ਦੇ ਨਹੀਂ ਸਕਦੇ ਤੇ ਲੜਕੀ ਨੂੰ ਲਗਾਤਾਰ ਟਾਰਚਰ ਕਰਦਾ ਹੈ ਜੀ। ਕੱਲ੍ਹ ਪਰਸੋਂ ਜਿਹੜੀ ਲੜਕੀ ਨੂੰ ਕੁੱਟਮਾਰ ਕਰਕੇ ਘਰੋਂ ਕੱਢਿਆ ਆ, ਲੜਕੀ ਆਪਣੇ ਪੇਕੇ ਪਿੰਡ ਬਾਕੀਪੁਰ 'ਚ ਆਈ ਆ ਤਾਂ ਕੱਲ੍ਹ ਉਹਦੇ ਪਿੱਛੇ ਆਣ ਕੇ ਬੁਲਟ ਮੋਟਰਸਾਈਕਲ ਤੇ ਆਪਣੇ ਪਿਸਟਲ ਦੇ ਨਾਲ ਪਹਿਲੋਂ ਦੋ ਫਾਇਰ ਕੀਤੇ ਆ, ਜਿਹੜੇ ਬਚਾ ਰਿਆ ਜੀ ਨਹੀਂ ਲੱਗੇ, ਤੇ ਤੀਸਰਾ ਫਾਇਰ ਕੁੜੀ ਨੂੰ ਮਾਰਨ ਲੱਗਾ, ਗੋਲੀ ਕੁੜੀ ਭੱਜ ਕੇ ਅੰਦਰ ਨੂੰ ਹੋਈ ਆ ਤੇ ਉਹਦੀ ਮਾਂ ਜਿਹੜੀ ਸਬਜ਼ੀ ਕੱਟ ਰਹੀ ਸੀ ਆਪਣੇ ਘਰ ਵਿੱਚ ਬੈਠੀ ਤੇ ਉਹਦੀ ਛਾਤੀ ਵਿੱਚ ਲੱਗੀ ਆ, ਉਹਦੀ ਡੈਥ ਹੋ ਗਈ ਹੈ।
ਲੜਕੀ ਦੀ ਸ਼ਾਦੀ ਹੋਈ ਨੂੰ ਦਸ ਸਾਲ ਤੋਂ ਉੱਪਰ ਹੋ ਗਿਆ ਜੀ, ਨੌਂ ਸਾਲ ਦਾ ਇਹਨਾਂ ਦਾ ਬੱਚਾ ਜੀ।
ਤੇ ਰਿਵਾਲਵਰ ਜਿਹੜਾ ਲਾਇਸੈਂਸੀ ਉਹਦਾ?
ਇਹ ਕਿ ਪਹਿਲਾਂ ਵੀ ਲਈ ਫਿਰਦਾ, ਇਹ ਲਾਇਸੈਂਸੀ ਹੋਣਾ, ਇਹਦੇ ਬਾਰੇ ਮੈਨੂੰ ਪਤਾ ਨਹੀਂ ਜੀ, ਹੋ ਸਕਦਾ ਲਾਇਸੈਂਸੀ ਹੋਵੇ ਹਥਿਆਰ ਉਹਦੇ ਕੋਲ।
ਹੁਣ ਕੀ ਮੰਗ ਆ?
ਅਸੀਂ ਮੰਗ ਕਰਦੇ ਹਾਂ ਐਸਐਸਪੀ ਸਾਹਿਬ ਤਰਨਤਾਰਨ ਦੇ ਕੋਲੋਂ ਵੀ ਇਹ ਦੋਸ਼ੀ ਨੂੰ ਜਿਹੜਾ ਜਲਦੀ ਤੋਂ ਜਲਦੀ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਜਿਹੜੇ ਇੱਦਾਂ ਦੇ ਲੋਕ ਆ ਅਗਾਂਹ ਤੋਂ ਅੱਗੇ ਤੋਂ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਇੱਦਾਂ ਦਾ ਖਿਲਵਾੜ ਕਰਕੇ ਹੱਤਿਆ ਨਾ ਹੋਵੇ ਜੀ। ਦਾਜ ਦਹੇਜ ਦੀ ਬਲੀ ਨਾ ਚੜ੍ਹਨ ਧੀਆਂ। ਬਹੁਤ ਮਾੜਾ ਘਰ ਦਾ ਹਾਲਤ ਬਣੀ ਪਈ ਆ ਜੀ। ਇੱਕ ਹੀ ਭੈਣ ਤੇ ਇੱਕ ਭਰਾ ਹੈਗਾ, ਭਰਾ ਜਿਹੜਾ ਵਿਦੇਸ਼ ਮਨੀਲਾ 'ਚ ਆ ਤੇ ਭੈਣ ਜਿਹੜੀ ਘਰ ਆਣ ਕੇ ਬਹਿ ਗਈ, ਮਾਂ ਦਾ ਕਤਲ ਹੋ ਗਿਆ, ਪਿਓ ਪਹਿਲੋਂ ਮਰ ਚੁੱਕਾ।